ਪੰਜਾਬ ਸਰਕਾਰ ਨੇ ਮੁਲਾਜ਼ਮਾਂ ਲਈ ਆਪਣੀ ਮੁੱਠੀ ਥੋੜੀ ਜਿਹੀ ਖੋਲ੍ਹੀ ਹੈ। ਫਿਲਹਾਲ ਪੰਜਾਬ ਸਰਕਾਰ ਨੇ ਮੈਡੀਕਲ ਖੇਤਰ ਨਾਲ ਸੰਬੰਧਿਤ ਸਟਾਫ ਲਈ ਆਪਣੇ ਬਜਟ ਦੇ ਮੂੰਹ ਖੋਲ੍ਹੇ ਨੇ। ਪੰਜਾਬ ਸਰਕਾਰ ਨੇ ਸਰਕਾਰੀ ਮੈਡੀਕਲ ਤੇ ਡੈਂਟਲ ਕਾਲਜਾਂ ਦੇ ਇੰਟਰਨਾਂ, ਜੂਨੀਅਰ ਰੈਜ਼ੀਡੈਂਟਾਂ ਤੇ ਸੀਨੀਅਰ ਰੈਜ਼ੀਡੈਂਟਾਂ ਦੇ ਮਾਣ ਭੱਤੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈ, ਜਿਸ ਨਾਲ ਪੰਜਾਬ ਸਰਕਾਰ ਇਸ ਵਰਗ ਦੇ ਡਾਕਟਰਾਂ ਨੂੰ 33 ਕਰੋੜ ਰੁਪਏ ਦਾ ਸਾਲਾਨਾ ਵਾਧਾ ਦੇਵੇਗੀ। ਇਹ ਐਲਾਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੀਤਾ ਹੈ। ਇਸ ਫੈਸਲੇ ਨਾਲ 907 ਦੇ ਕਰੀਬ ਇੰਟਰਨ ਔਰ ਇਸੇ ਤਰ੍ਹਾਂ 1408 ਦੇ ਕਰੀਬ ਜੂਨੀਅਰ ਰੈਜ਼ੀਡੈਂਟ ਡਾਕਟਰਾਂ ਤੇ 754 ਸੀਨੀਅਰ ਰੈਜ਼ੀਡੈਂਟ ਡਾਕਟਰਾਂ ਨੂੰ ਲਾਭ ਹੋਵੇਗਾ। ਕੁੱਲ ਮਿਲਾ ਕੇ 3069 ਦੇ ਕਰੀਬ ਡਾਕਟਰਾਂ ਦੇ ਭਾਈਚਾਰੇ ਨੂੰ ਇਸ ਵਾਧੇ ਦਾ ਲਾਭ ਹੋਏਗਾ। ਪੰਜਾਬ ਸਰਕਾਰ ਨੇ ਖਾਸ ਕਰਕੇ ਵਿੱਤ ਵਿਭਾਗ ਵੱਲੋਂ ਇੰਟਰਨਾਂ ਦਾ ਮਾਨ ਭੱਤਾ 15,000 ਤੋਂ ਵਧਾ ਕੇ 22,000 ਰੁਪਏ ਕਰ ਦਿੱਤਾ, ਭਾਵ 7,000 ਰੁਪਏ ਦਾ ਪ੍ਰਤੀ ਮਹੀਨਾ ਵਾਧਾ ਕੀਤਾ। ਇਸੇ ਤਰ੍ਹਾਂ ਜੂਨੀਅਰ ਰੈਜ਼ੀਡੈਂਟ ਡਾਕਟਰਾਂ ਦੇ ਮਾਨ ਭੱਤੇ ਵਿੱਚ ਵੀ ਵਾਧਾ ਕੀਤਾ। 67,968 ਰੁਪਏ ਮੌਜੂਦਾ ਮਾਨ ਭੱਤਾ ਸੀ, ਉਹਦੇ ਵਿੱਚ ਵਾਧਾ ਕੀਤਾ, ਜੋ ਪਹਿਲੇ ਸਾਲ 76,000 ਰੁਪਏ ਮਿਲੇਗਾ, ਦੂਸਰੇ ਸਾਲ 77,000 ਰੁਪਏ ਮਿਲੇਗਾ ਔਰ ਤੀਸਰੇ ਸਾਲ ਮਾਨ ਭੱਤਾ 78,000 ਰੁਪਏ ਹੋਵੇਗਾ। ਇਸੇ ਤਰ੍ਹਾਂ ਸੀਨੀਅਰ ਰੈਜ਼ੀਡੈਂਟ ਡਾਕਟਰਾਂ ਦਾ ਮੌਜੂਦਾ ਮਾਨ ਭੱਤਾ 81,562 ਰੁਪਏ ਹੈ, ਜਿਹਦੇ 'ਚ ਵਾਧਾ ਕਰਕੇ ਪਹਿਲੇ ਸਾਲ 92,000 ਰੁਪਏ, ਦੂਸਰੇ ਸਾਲ 93,000 ਰੁਪਏ ਤੇ ਤੀਸਰੇ ਸਾਲ 94,000 ਰੁਪਏ ਇਹ ਵਾਧਾ ਜਿਹੜਾ ਹੈ, ਮਾਨ ਭੱਤਾ ਜਿਹੜਾ ਉਹ ਦਿੱਤਾ ਜਾਊਗਾ। ਹੁਣ ਮਾਨ ਭੱਤੇ ਦੇ ਰੂਪ ਵਿੱਚ ਸਰਕਾਰ ਦਾ ਸਾਲਾਨਾ ਖਰਚਾ 205 ਕਰੋੜ ਰੁਪਏ ਦੇ ਕਰੀਬ ਹੁੰਦਾ ਸੀ, ਪਰ ਹੁਣ ਇਸ ਵਾਧੇ ਨਾਲ ਇਹ ਖਰਚਾ 238 ਕਰੋੜ ਰੁਪਏ ਦੇ ਕਰੀਬ ਪੁੱਜ ਜਾਏਗਾ ਔਰ 33 ਕਰੋੜ ਰੁਪਇਆ ਸਾਲਾਨਾ ਸਰਕਾਰ ਨੂੰ ਵਿੱਤੀ ਬੋਝ ਪਵੇਗਾ। ਪਰ ਇਸ ਦੇ ਨਾਲ ਹੀ ਸਰਕਾਰੀ ਹਸਪਤਾਲਾਂ ਵਿੱਚ ਜਿਹੜੀਆਂ ਲੜਾਈ ਝਗੜੇ, ਹਮਲੇ ਕਰਨ ਦੀਆਂ, ਹੜਦੁੰਗ ਮਚਾਉਣ ਦੀਆਂ, ਕਈ ਵਾਰੀ ਡਾਕਟਰਾਂ ਤੇ ਮੈਡੀਕਲ ਸਟਾਫ ਉੱਪਰ ਧੱਕਾ ਕਰਨ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹ ਨਿਰੰਤਰ ਵੱਧਦੀਆਂ ਜਾ ਰਹੀਆਂ ਨੇ, ਜਿਹਨੂੰ ਲੈ ਕੇ ਖਾਸ ਕਰਕੇ PCMSA association ਜਿਹੜੀ ਹੈ ਉਹ ਕਾਫੀ ਪਰੇਸ਼ਾਨ ਹੈ ਔਰ ਡਾਕਟਰਾਂ ਦੇ ਵਿੱਚ ਰੋਸ ਵੀ ਹੈ ਔਰ ਡਾਕਟਰਾਂ ਵੱਲੋਂ ਇਹ ਮੰਗ ਵੀ ਕੀਤੀ ਜਾ ਰਹੀ ਹੈ ਵੀ ਪਿਛਲੇ ਸਮੇਂ ਪੰਜਾਬ ਸਰਕਾਰ ਨੇ ਜਿਹੜਾ ਐਸੋਸੀਏਸ਼ਨ ਨਾਲ ਫੈਸਲਾ ਕੀਤਾ ਸੀ ਵੀ ਉਹ ਹਰੇਕ ਹਸਪਤਾਲ ਵਿੱਚ ਸਿਕਿਉਰਿਟੀ ਲਈ ਪ੍ਰਬੰਧ ਕਰਨਗੇ, ਉਹ ਜਿਹੜਾ ਫੈਸਲਾ ਉਹਨੂੰ ਤੁਰੰਤ ਲਾਗੂ ਕੀਤਾ ਜਾਵੇ। ਇਹ ਵੀ ਡਾਕਟਰਾਂ ਦੀ ਆਵਾਜ਼ ਉੱਠ ਰਹੀ ਹੈ।